ਅਸੀਂ ਪਹੁੰਚੇ ਹਾਂ ਜੀ ਜਿਹੜੀ ਅਜਨਾਲਾ ਤੋਂ ਵਾਇਆ ਨੇਪਾਲ ਮਿਆਦੀਆਂ ਤੋਂ ਭਿੰਡੀ ਸੈਦਾਂ ਨੂੰ ਸੜਕ ਮੇਲ ਖਾਂਦੀ ਆ, ਉਹ ਸੜਕ ਜਿਹੜੀ ਆ ਉਹ ਕਾਫੀ ਦਿਨਾਂ ਤੋਂ ਪਾੜ ਪਿਆ ਵਾ, ਜਿਹਦੇ ਕਰਕੇ ਆਉਣ ਜਾਣ ਵਾਲਾ ਰਸਤਾ ਜਿਹੜਾ ਬਿਲਕੁਲ ਬੰਦ ਹੋਇਆ, ਪਬਲਿਕ ਜਿਹੜੀ ਖੱਜਲ ਖਰਾਬ ਹੋ ਰਹੀ ਆ। ਆਓ ਆਪਾਂ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਰਘਵੀਰ ਸਿੰਘ ਨੰਬਰਦਾਰ ਚੱਕ ਫਤਿਹਗੜ੍ਹ ਬੇਨਤੀ ਕਰਦਾ ਜੀ, ਸਰਕਾਰ ਅੱਗੇ ਬੇਨਤੀ ਕਰ ਰਿਹਾ ਵੀ ਸਾਡੀ ਅਠਾਈ ਤਰੀਕ ਤੋਂ ਲੈ ਕੇ ਬਹੁਤ ਜ਼ਿਆਦਾ ਪਾਣੀ ਦੇ ਨਾਲ ਸੜਕ ਟੁੱਟ ਚੁੱਕੀ ਆ, ਸੌ ਫੁੱਟ ਦਾ ਪਾੜ ਪੈ ਗਿਆ ਜੀ। ਅਜੇ ਤੱਕ ਕੋਈ ਸਾਨੂੰ ਕਿਸੇ ਮਹਿਕਮੇ ਨੂੰ ਆਣ ਕੇ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸੌ ਪਿੰਡਾਂ ਦਾ ਰਾਬਤਾ ਸੜਕ ਦੇ ਰੋਡ ਤੋਂ ਸੰਗਤਾਂ ਲੰਘਦੀਆਂ ਨੇ। ਮੇਨ ਅਜਨਾਲੇ ਤੋਂ ਲੈ ਕੇ ਵਿੱਚ ਡਿਗਰੀ ਕਾਲਜ, ਅੱਗੇ ਤੋਂ ਗਾਂਹ ਨੂੰ ਅੰਮ੍ਰਿਤਸਰ ਨੂੰ ਜਾਣ ਵਾਸਤੇ ਰਸਤਾ ਵੀ ਮੇਨ ਸਾਨੂੰ ਪੈਂਦਾ, ਜੋ ਕਿ ਸੜਕ ਨੂੰ ਅੱਜ ਤੋਂ ਚੌਦਾਂ ਪੰਦਰਾਂ ਦਿਨ ਹੋ ਗਏ ਟੁੱਟੀ ਨੂੰ, ਪਾੜ ਪੈ ਗਿਆ ਸੌ ਫੁੱਟ ਦਾ, ਅਜੇ ਤੱਕ ਕੋਈ ਸੁਣਵਾਈ ਨਹੀਂ। ਇਹਦੀ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਇਹਦੀ ਸੁਣਵਾਈ ਕੀਤੀ ਜਾਵੇ। ਸਭ ਰਸਤੇ ਬਲੋਕ ਹੋਏ, ਸਾਨੂੰ ਉੱਤੋਂ ਦੀ ਉੱਠੇ ਨਹੀਂ, ਮਤਲਬ ਸਾਨੂੰ ਘੁੰਮ ਕੇ ਜਾਣਾ ਪੈਂਦਾ। ਬਾਕੀ ਮੇਨ ਦੀਆਂ ਸੜਕਾਂ ਵੀ ਅਜੇ ਵਿੱਚ ਪਾੜ ਪਏ ਨੇ, ਡੁੱਬੀਆਂ ਨੇ, ਨਾ ਕੋਈ ਸੰਦ ਲੰਘਦਾ ਜੀ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਜਲਦੀ ਤੋਂ ਜਲਦੀ ਇਹਦੀ ਆਰ ਕੇ ਸਾਰ ਲਈ ਜਾਵੇ। ਉਹ ਇਹ ਮਤਲਬ ਬੰਨ੍ਹ ਟੁੱਟਣ ਨਾਲ ਸਾਡਾ ਸੌ ਏਕੜ ਦਾ ਨੁਕਸਾਨ ਹੈ, ਸਾਈਡਾਂ ਨੂੰ ਡੇਢ ਸੌ ਤੋਂ ਵੱਧ ਹੋ ਗਿਆ। ਕੋਈ ਚੱਕ ਫਤਿਹਗੜ੍ਹ, ਕੋਈ ਮਹਿਦੀਆਂ ਵਿੱਚ ਆਉਂਦੇ ਨੇ, ਵੇਖੋ ਰਲ ਕੇ ਜ਼ਮੀਨਾਂ ਨੇ ਜ਼ਿਮੀਂਦਾਰਾਂ ਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਆਣ ਕੇ ਸਾਡੀ ਜਿਹੜੀ ਹੈ ਸਾਰ ਲਈ ਜਾਵੇ। ਸਰਕਾਰ ਨੂੰ ਅਸੀਂ ਤਾਂ ਇਹੋ ਵਾਰ-ਵਾਰ ਬੇਨਤੀ ਕਰਦੇ ਹਾਂ, ਅਜੇ ਤੱਕ ਸਾਡੇ ਕੋਲ ਕੋਈ ਵੀ ਕਰਿੰਦਾ ਨਹੀਂ ਪਹੁੰਚਿਆ, ਨਾ ਕੋਈ ਮੰਤਰੀ, ਨਾ ਕੋਈ ਗੱਲਾਂ ਬਾਤ। ਅਜੇ ਤੱਕ ਅਸੀਂ ਇਸੇ ਤਰ੍ਹਾਂ ਉਡੀਕਾਂ ਕਰ ਰਹੇ ਹਾਂ, ਸਾਡੇ ਕੋਲ ਕਿਸੇ ਨੇ ਪਹੁੰਚ ਨਹੀਂ ਪਾਈ। ਆਣ ਕੇ ਸਾਡੀ ਵੇਖੋ ਜੀ ਸੁਣਵਾਈ ਕੀਤੀ ਜਾਵੇ, ਇਹ ਸੜਕ ਨੂੰ ਪੂਰਿਆ ਜਾਵੇ, ਨਹੀਂ ਤੇ ਇੱਥੇ ਕੋਈ ਵੱਡਾ ਉਸ ਹਿਸਾਬ ਨਾਲ ਪੁਲ ਜਿਹੜਾ ਲੀਕਾ ਦੇ ਪੁਲ ਬੱਧਾ ਜਾਵੇ, ਉਹਦੇ ਥੱਲੇ ਪਾਣੀ ਦਾ ਨਿਕਾਸ ਜਦੋਂ ਹੜ੍ਹ ਆਉਂਦੇ ਜਾਂ ਕੋਈ ਵੀ ਹੈ ਹੌਲੀ ਹੌਲੀ ਨਿਕਲਦਾ ਜਾਵੇ, ਫਿਰ ਸਾਡੇ ਫਸਲਾਂ ਦਾ ਬਚਾਅ ਹੋ ਜੂ। ਜਦੋਂ ਇੱਕ ਜਗ ਪਾਣੀ ਦਾ ਡੰਪ ਲੱਗ ਜਾਂਦਾ, ਪਿੱਛੇ ਸਾਰਾ ਨੁਕਸਾਨ ਹੋ ਜਾਂਦਾ। ਇੱਧਰ ਸਾਡੀ ਕੋਲ ਉਸ ਸਾਲ ਜਦੋਂ ਪਾਣੀ ਡੱਕ ਕੇ ਗਾਂਹ ਅਗਲੀ ਪੈਲੀ ਵੱਜਦਾ, ਸਾਰਾ ਨੁਕਸਾਨ ਸਾਡਾ ਹੋ ਜਾਂਦਾ ਇੱਕਦਮ। ਮੇਨ ਬੇਨਤੀ ਹੈ ਵੀ ਇਹ ਸਾਡੀ ਸੁਣਵਾਈ ਜਲਦੀ ਜਲਦੀ ਕੀਤੀ ਜਾਵੇ। ਬਾਕੀ ਸਰਕਾਰ ਅੱਗੇ ਅਪੀਲ ਆ, ਬਾਕੀ ਜਿਹੜੇ ਸਾਡੇ ਝੋਨੇ ਦੇ ਨੁਕਸਾਨ ਫਸਲਾਂ ਦੇ ਹੋਏ ਉਹਦਾ ਸਭ ਤੋਂ ਮੁਆਵਜ਼ਾ ਦਿੱਤਾ ਜਾਵੇ। ਇਹੋ ਸਰਕਾਰ ਨੂੰ ਅਪੀਲ ਬੇਨਤੀ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਅਠਾਈ ਅੱਠ ਦਾ ਸਾਡਾ ਸੰਪਰਕ ਸਾਡੇ ਮੇਨ ਅਜਨਾਲਾ ਤੋਂ ਤਕਰੀਬਨ ਤੇ ਤਕਰੀਬਨ ਇਹਨਾਂ ਸੌ ਪਿੰਡ ਦਾ ਟੁੱਟ ਚੁੱਕਾ, ਕਿਉਂਕਿ ਉੱਥੇ ਸਾਡੇ ਡਿਗਰੀ ਕਾਲਜ, ਉੱਥੇ ਹੀ ਸਾਡੇ ਸਕੂਲ ਬੱਚਿਆਂ ਦੇ ਛੁੱਟਿਆਂ ਦੇ, ਉੱਥੇ ਹੀ ਸਾਡੇ ਇਸ ਏਰੀਏ ਦਾ ਮੰਡੀਕਰਨ ਜੋ ਕਿ ਹੁਣ ਝੋਨੇ ਦੀ ਫਸਲ ਆਉਣ ਵਾਲੀ ਆ, ਤਕਰੀਬਨ ਤਿਆਰ ਹੋ ਚੁੱਕੀ ਆ। ਤੇ ਸਾਡਾ ਜਿਹੜਾ ਰਸਤਾ ਵਾ ਇਹ ਪਾਣੀ ਦੇ ਆਉਣ ਦੇ ਨਾਲ ਸਾਡਾ ਇਹ ਸੌ ਫੁੱਟ ਦਾ ਪਾੜ ਪੈ ਚੁੱਕਿਆ ਤੇ ਸਾਡਾ ਇਹਨਾਂ ਪਿੰਡਾਂ ਦਾ ਸੰਪਰਕ ਟੁੱਟ ਚੁੱਕਿਆ ਵਾ। ਤੇ ਅਸੀਂ ਇਹੀ ਮੰਗ ਕਰਦੇ ਹਾਂ ਇਹਦਾ ਛੇਤੀ ਤੋਂ ਛੇਤੀ ਕੋਈ ਹੱਲ ਕੱਢਿਆ ਜਾਵੇ। ਇਹਦੇ ਟੁੱਟਣ ਦੇ ਨਾਲ ਸਾਡਾ ਤਕਰੀਬਨ ਤਕਰੀਬਨ ਹੀ ਸੌ ਏਕੜ ਚੱਕ ਫਤਿਹ ਖਾਂ ਦਾ ਇਕੱਲੇ ਪਿੰਡ ਦਾ ਨੁਕਸਾਨ ਹੋ ਚੁੱਕਿਆ ਵਾ। ਸਰਕਾਰ ਉੱਥੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਆਉਣ, ਸਾਡੀ ਉਹਨਾਂ ਦਾ ਵੀ ਵੇਖ ਕੇ ਸਾਡੀਆਂ ਗਰਦੌਰੀਆਂ ਜਾਂ ਜਿਸ ਤਰ੍ਹਾਂ ਵੀ ਹੋਣਾ ਵਾ ਉਹ ਵੀ ਆਣ ਕੇ ਸਾਨੂੰ ਕੋਈ ਮੁਆਵਜ਼ੇ ਦਿੱਤੇ ਜਾਣ। ਸਾਡੀ ਇਹ ਸੜਕ ਦਾ ਮੁਕੰਮਲ ਸਾਡਾ ਪੁਲ ਸਾਨੂੰ ਚਾਹੀਦਾ ਇੱਥੇ ਬਣਨਾ, ਜਿਹੜਾ ਪਾਣੀ ਦੇ ਨਾਲ ਸਾਡਾ ਜਦੋਂ ਸੰਪਰਕ ਟੁੱਟਿਆ ਅੱਗੇ ਤੋਂ ਇਹ ਪੁਲ ਬਣਿਆ ਹੋਵੇ, ਪਾਣੀ ਦਾ ਨਿਕਾਸ ਹੋਵੇ ਤੇ ਸਾਡਾ ਸੰਪਰਕ ਸਾਡੇ ਅਜਨਾਲਾ ਸ਼ਹਿਰ ਦੇ ਨਾਲ ਬਣਿਆ ਰਹੇ, ਕਿਉਂਕਿ ਸਾਡੀ ਤਹਿਸੀਲ ਅਜਨਾਲਾ, ਸਾਡਾ ਮੰਡੀਕਰਨ ਅਜਨਾਲਾ, ਸਾਡੇ ਡਿਗਰੀ ਕਾਲਜ ਅਜਨਾਲਾ, ਸਾਡੇ ਸਾਰਾ ਮੇਨ ਹੀ ਸਰਕਲ ਸਾਡਾ ਅਜਨਾਲੇ ਨਾਲ ਆ। ਤਕਰੀਬਨ ਇਹ ਸੌ ਪਿੰਡ ਦਾ ਜਿਹੜਾ ਰਸਤਾ ਮੇਨ ਆ ਇਹ ਬੰਦ ਹੋ ਚੁੱਕਿਆ ਵਾ ਅਠਾਈ ਤਰੀਕ ਤੋਂ ਲੈ ਕੇ ਅੱਜ ਤਕਰੀਬਨ ਬਾਰਾਂ ਤਰੀਕ ਹੋ ਚੁੱਕੀ ਆ, ਕੋਈ ਇੱਥੇ ਸਰਕਾਰ ਦਾ ਬੰਦਾ ਨਹੀਂ ਪਹੁੰਚਿਆ।
ਕੋਈ ਕਿਸੇ ਨੇ ਇਹਦੀ ਸਾਰ ਨਹੀਂ ਲਈ। ਕੋਈ ਇੱਥੇ ਬਾਹਰ ਆਣ ਕੇ ਫੋਟੋਆਂ ਖਿਚਵਾ ਜਾਂਦੇ, ਸਾਨੂੰ ਤਾਂ ਕਿਸੇ ਨੇ ਆਖਿਆ ਵੀ ਨਹੀਂ ਪਿਆ ਉਹ ਤੁਹਾਡਾ ਕੀ ਸਾਡਾ ਨੁਕਸਾਨ ਹੋਇਆ, ਤੁਹਾਡਾ ਕੋਈ ਪੁੱਛੀਏ, ਕੋਈ ਸਾਰ ਸਾਡੀ ਕਿਸੇ ਨੇ ਇਸ ਏਰੀਏ 'ਚ ਆਣ ਕੇ ਲਈ ਨਹੀਂ ਸਾਰ, ਤੁਹਾਡੀ ਕੋਈ ਪੁੱਛਿਆ ਹੀ ਨਹੀਂ, ਸਾਡਾ ਹਾਲ ਚਾਲ ਨਹੀਂ ਪੁੱਛਿਆ। ਅੱਜ ਅਸੀਂ ਆਪ ਡਏ ਹਾਂ ਦੱਖਣ ਵੀ ਸਾਡਾ ਸੌ ਫੁੱਟ ਦਾ ਜਿਹੜਾ ਪਾੜ ਪੈਣ ਨਾਲ ਸਾਡਾ ਨੁਕਸਾਨ ਹੋਇਆ। ਇਸ ਨੂੰ ਤਕਰੀਬਨ ਅਠਾਈ ਤਰੀਕ ਤੋਂ ਆ, ਇਹਨੂੰ ਛੇਤੀ ਤੋਂ ਛੇਤੀ ਸਾਡਾ ਹੱਲ ਹੋਵੇ ਤੇ ਸਾਡੇ ਇਹ ਰਾਂਗਾ ਲਾਂਘਾ ਜਿਹੜਾ ਅ, ਚਾਲੂ ਕੀਤਾ ਜਾਵੇ। ਸਾਡਾ ਮੰਡੀਕਰਨ ਇੱਥੇ ਆ, ਸਾਡੇ ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋ ਰਹੀਆਂ ਨੇ ਤੇ ਇਹ ਇਹੀ ਬੇਨਤੀ ਹੈ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।